ਦਰਗਾਹ ਖਾਨੇ ਕਾਦਰੀਆਂ ਪੁਰਾਣੀ ਮਸੀਤ ਵਿਖੇ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਉਚੇਚੇ ਤੌਰ ਤੇ ਹਾਜ਼ਰੀ ਭਰੀ ਅਤੇ ਇਸ ਜੋੜ ਮੇਲੇ ਦੀ ਸਾਰੀ ਸੰਗਤ ਨੂੰ ਵਧਾਈ ਦਿੱਤੀ। ਇਸ ਮੌਕੇ ਕੌਂਸਲਰ ਵਿਕਾਸ ਸੋਨੀ, ਕਮਲ ਪਹਿਲਵਾਨ, ਕੁਲਦੀਪ ਸਿੰਘ, ਗੋਰਾ ਸਰਪੰਚ ਸਮੇਤ ਵੱਡੀ ਗਿਣਤੀ ਵਿੱਚ ਸੰਗਤ ਨੇ ਹਾਜ਼ਰੀ ਭਰੀ। ਪ੍ਰਬੰਧਕਾਂ ਵੱਲੋਂ ਆਏ ਹੋਏ ਪਤਵੰਤਿਆਂ ਨੂੰ ਸਨਮਾਨਿਤ ਕੀਤਾ ਗਿਆ।
ਅੱਜ ਸਾਡੇ ਪਿੰਡ ਆਏ ਆ, ਸੋ ਸਰਪੰਚ ਗੋਰਾ ਜੀ ਤੇ ਉਹਨਾਂ ਦੀ ਸਾਰੀ ਟੀਮ, ਅੱਜ ਇਹਨਾਂ ਦਾ ਹੁਕਮ ਸੀ ਕਿ ਪਿੰਡ ਆਉਣਾ ਹੈ, ਮੇਲਾ ਵੀ ਹੈ ਪੀਰਾਂ ਦੀ ਪਵਿੱਤਰ ਸਮਾਧ ਤੇ। ਸੋ ਅੱਜ ਅਸੀਂ ਆਸ਼ੀਰਵਾਦ ਲਿਆ, ਮੱਥਾ ਟੇਕਿਆ। ਸੋ ਅੱਜ ਦੇ ਦਿਨ ਸਾਡਾ ਸਾਰਿਆਂ ਦਾ ਇੱਕੋ ਹੀ ਫਰਜ਼ ਆ ਕਿ ਅਸੀਂ ਆਪਣੇ ਗੁਰੂਆਂ ਦੇ ਉਪਦੇਸ਼ਾਂ ਤੇ ਚੱਲੀਏ।
ਅੱਜ ਪਿੰਡ ਥਾਂਦੇ ਵਿਖੇ ਧੰਨ ਧੰਨ ਬਾਬਾ ਕਰੀਮ ਸ਼ਾਹ ਸਰਕਾਰ ਦਾ ਜੋ ਉਰਸ ਮਨਾਇਆ ਜਾ ਰਿਹਾ, ਇਹ ਹਰ ਸਾਲ ਹੀ ਪੂਰੇ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ।